ਦੋਸਤੋ ਅੱਜ ਗੱਲ ਕਰਨ ਜਾ ਰਿਹਾ ਸ਼ਹਿਰ ਧਾਰੀਵਾਲ ਦੇ ਰੇਲਵੇ ਸਟੇਸ਼ਨ ਦੀ ਅੰਗਰੇਜ਼ਾਂ ਦੇ ਸਮੇਂ ਲਗਾਈ ਗਈ ਵੂਲਨ ਮਿਲ ਦੇ ਵਿੱਚ ਕਹਿੰਦੇ ਕਿ ਰੇਲਵੇ ਟਰੈਕ ਆਉਂਦਾ ਸੀ ਔਰ ਇਸ ਰੇਲਵੇ ਟਰੈਕ ਦੇ ਉੱਪਰ ਰੇਲਗੱਡੀ ਵੀ ਜ਼ਰੂਰ ਆਉਂਦੀ ਹੋਊਗੀ ਔਰ ਦੱਸਦੇ ਆ ਕਿ ਕਈ ਤਰ੍ਹਾਂ ਦਾ ਸਮਾਨ ਟ੍ਰੇਨ ਰਾਹੀਂ ਆਉਂਦਾ ਰਿਹਾ ਜਿਸ ਕਰਕੇ ਆਮ ਦੂਜੇ ਸ਼ਹਿਰਾਂ ਦੇ ਨਾਲੋਂ ਕਿਤੇ ਪਹਿਲਾਂ ਧਾਰੀਵਾਲ ਦਾ ਰੇਲਵੇ ਸਟੇਸ਼ਨ ਬਣ ਚੁੱਕਿਆ ਸੀ ਜਿਸ ਦੀ ਕਿ ਇਮਾਰਤ ਬਹੁਤ ਪੁਰਾਣੀ ਹੋ ਚੁੱਕੀ ਸੀ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਭੇਜੀ ਗਈ ਵਿਸ਼ੇਸ਼ ਗ੍ਰਾਂਟ ਦੇ ਨਾਲ ਜਿੱਥੇ ਪੰਜਾਬ ਦੇ ਕਈ ਸਟੇਸ਼ਨਾਂ ਦੀ ਰੂਹਾਰ ਬਦਲੀ ਹੈ ਉੱਥੇ ਹੀ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਤੇ ਯਤਨਾ ਸਦਕਾ ਧਾਰੀਵਾਲ ਰੇਲਵੇ ਸਟੇਸ਼ਨ ਦੀ ਨਵੀਂ ਬਿਲਡਿੰਗ ਵੀ ਬਣ ਕੇ ਤਿਆਰ ਹੋ ਚੁੱਕੀ ਹੈ ਇਹ ਬਿਲਡਿੰਗ ਦੇ ਵਿੱਚ ਨਵਾਂ ਟਿਕਟ 카운ਟਰ ਜਿਹੜਾ ਵਾ ਉਹ ਤਸਵੀਰਾਂ ਵਿੱਚ ਤੁਸੀਂ ਸਾਹਮਣੇ ਦੇਖ ਸਕਦੇ ਹੋ ਯਾਤਰੀਆਂ ਦੇ ਲਈ ਤਕਰੀਬਨ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਹੈ ਉੱਥੇ ਹੀ ਇੱਕ ਸਾਬਕਾ ਸੈਨਿਕ ਜਿਹੜੇ ਕਿ ਭਾਜਪਾ ਦੇ तिब्ड़ मंडल ਦੇ ਉਪ ਪ੍ਰਧਾਨ ਨੇ ਗੋਪਾਲ ਸ਼ਰਮਾ ਗੋਪੀ ਉਹਨਾਂ ਨੇ ਵੀ ਅੱਜ ਵਿజిਟ ਕੀਤਾ ਤੇ ਉਹਨਾਂ ਨੇ ਬੇहद ਖੁਸ਼ੀ ਪ੍ਰਗਟ ਕਰਦੇ ਹੋਏ ਕਿਹਾ ਕਿ ਕੇਂਦਰ ਸਰਕਾਰ ਦੀ ਵਧੀਆ ਨੀਤੀਆਂ ਦੇ ਕਾਰਨ ਧਾਰੀਵਾਲ ਦੇ ਲੋਕਾਂ ਨੂੰ ਇੱਕ ਨਵਾਂ ਰੇਲਵੇ ਸਟੇਸ਼ਨ ਮਿਲਿਆ ਹੈ ਉੱਥੇ ਹੀ ਸਟੇਸ਼ਨ ਬਸਟਨ ਨੇ ਲੋਕਾਂ ਨੂੰ ਸਾਫ ਸਫਾਈ ਵਿੱਚ ਸਹਿਯੋਗ ਕਰਨ ਦੀ ਅਪੀਲ ਵੀ ਕੀਤੀ ਸਰ ਮੇਰਾ ਨਾਮ ਗੋਪਾਲ ਸ਼ਰਮਾ ਸਾਬਕਾ ਸੈਨਿਕ ਮੈਂ ਤਿਬੜ ਮੰਡਲ ਦਾ ਵਾਈਸ ਮੰਡਲ ਪ੍ਰਧਾਨ ਅ ਇੱਥੇ ਮੈਂ ਧਾਰੀਵਾਲ ਆਇਆ ਸੀ ਇੱਕ ਟਿਕਟ ਦੇ ਰਿਗਾਰਡਿੰਗ ਰੇਲਵੇ ਸਟੇਸ਼ਨ ਦੇ ਵਿੱਚ ਤੇ ਮੈਂ ਕਾਫੀ ਦਿਨਾਂ ਬਾਅਦ ਇੱਥੇ ਵਿਜ਼ਿਟ ਕੀਤਾ ਤੇ ਮੈਂ ਦੇਖਿਆ ਕਿ ਧਾਰੀਵਾਲ ਦੀ ਸਟੇਸ਼ਨ ਦੀ ਨੁਹਾਰ ਬੜੀ ਚੇਂਜ ਹੋ ਗਈ ਸੀ ਜਿਸ ਕਰਕੇ ਮੈਂ ਦੇਖਿਆ ਕਿ ਮੈਂ ਪੁਰਾਣਾ ਛੋਟਾ ਜਦੋਂ ਮੈਂ ਪੜਾਈ ਕਰਦਾ ਸੀ ਤੇ ਮੈਂ ਇੱਥੋਂ ਇੱਕ ਟ੍ਰੇਨ ਲੈ ਕੇ ਮੈਂ ਸਟੱਡੀ ਕਰਨ ਜਾਂਦਾ ਸੀ ਜਿਨਾ ਨਗਰ ਤੇ ਟ੍ਰੇਨ ਦੀ ਜੋ ਆਪਣਾ ਇੱਥੋਂ ਦੀ ਰੇਲਵੇ ਸਟੇਸ਼ਨ ਦੀ ਨੁਹਾਰ ਸੀ ਉਹ ਬਹੁਤ ਅੱਜ ਤੋਂ ਸੋ ਬਸਾਲ ਪਹਿਲਾਂ ਜਿਹੜੀਆਂ ਸਟੇਸ਼ਨਾਂ ਅੰਗਰੇਜ਼ਾਂ ਨੇ ਜੋ ਬਣਾ ਕੇ ਸਟੇਸ਼ਨ ਗਏ ਨੇ ਇਥੋਂ ਉਹੀ ਇਹਨਾਂ ਦਾ ਧਾਰੀਵਾਲ ਦਾ ਸਟੇਸ਼ਨ ਉਦਾਂ ਦਾ ਉਦਾਂ ਸੀ ਅੱਜ ਮੈਂ ਦੇਖ ਕੇ ਤੇ ਬੜਾ ਖੁਸ਼ ਨਸੀਬ ਹਾਂ ਕਿ ਇਹ ਧਾਰੀਵਾਲ ਦਾ ਰੇਲਵੇ ਸਟੇਸ਼ਨ ਬਹੁਤ ਵਧੀਆ ਢੰਗ ਦੇ ਨਾਲ ਇਹਨੂੰ ਇਹਦਾ ਇਹਨਾਂ ਨੂੰ ਕੀਤਾ ਗਿਆ ਇਹਨੂੰ ਰੀਨੋਵੇਟ ਕੀਤਾ ਗਿਆ ਹੈ ਤੇ ਜਿਸ ਕਰਕੇ ਸਾਡੇ ਪੰਜਾਬ ਦੇ ਕੇਂਦਰੀ ਰੇਲ ਰਾਜ ਮੰਤਰੀ ਜਵਨੀਤ ਬਿੱਟੂ ਜੀ ਦਾ ਮੈਂ ਤੇ ਅੱਜ ਦਿਨ ਧੰਨਵਾਦ ਕਰਦਾ ਕਿ ਉਹ ਐਸਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੇ ਵੀ ਪੰਜਾਬ ਦੇ ਰੇਲਵੇ ਸਟੇਸ਼ਨਸ ਹੈਗੇ ਆ ਉਹਨਾਂ ਨੂੰ ਰੈਨੋਵੇਸ਼ਨ ਕਰਵਾ ਕੇ ਉਹਨਾਂ ਨੂੰ ਵਧੀਆ ਢੰਗ ਦੇ ਨਾਲ ਉਹਨਾਂ ਦੀ ਜਿਹੜੀ ਆ ਮੁਰੰਮਤ ਕਰਵਾਈ ਜਾਏ ਉਧਰ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜੋ ਵੀ ਯਾਤਰੀ ਇੱਥੇ ਪੈਸੇਂਜਰਸ ਜਿਹੜੇ ਆਉਂਦੇ ਆ ਉਹਨਾਂ ਨੂੰ ਥੋੜਾ ਸਾਫ ਸਫਾਈ ਦੇ ਨਾਲ ਖੁਦ ਹੀ ਉਹਨਾਂ ਨੂੰ ਮੇਨਟੇਨ ਕਰਨਾ ਚਾਹੀਦਾ ਵਾ ਕਿਉਂਕਿ ਅਸੀਂ ਸਵੱਛਤਾ ਭਾਰਤ ਦੇ ਅੰਦਰ ਜੋ ਨਰਿੰਦਰ ਮੋਦੀ ਜੀ ਦੀ ਇੱਕ ਸਵੱਛਤਾ ਅਭਿਆਨ ਦੇ ਅੰਦਰ ਇੱਕ ਜਿਹੜੀ ਚਲਦੀ ਪਈ ਹੈ ਮੁਹਿੰਮ ਉਹਦੇ ਨਾਲ ਅਸੀਂ ਜੁੜ ਕੇ ਅਸੀਂ ਆਪਣੇ ਆਪ ਨੂੰ ਸਵੱਛਤਾ ਅਭਿਆਨ ਦੇ ਨਾਲ ਜੁੜ ਕੇ ਅਸੀਂ ਉਸ ਨੂੰ ਰੇਲਵੇ ਸਟੇਸ਼ਨ ਨੂੰ ਸਫਾਈ ਰੱਖੀਏ ਜਿਸ ਤਨਾ ਕੂੜੇਦਾਨ ਲੱਗੇ ਪਏ ਉਹਨਾਂ ਦੇ ਅੰਦਰ ਜੋ ਵੀ ਅਸੀਂ ਬਿਸਕਟ ਨਮਕੀਨ ਜੋ ਵੀ ਅਸੀਂ ਚਾਹ ਪਾਣੀ ਕਰਦੇ ਆਂ ਡਸਟਬਿਨ ਦੇ ਵਿੱਚ ਪਾਇਆ ਜਾਏ ਤੇ ਤਾਂ ਹੀ ਅਸੀਂ ਜਿਹੜਾ ਵਾ ਅਸੀਂ ਆਪਣਾ ਇਲਾਕਾ ਰੇਲਵੇ ਸਟੇਸ਼ਨ ਅਸੀਂ ਸਾਫ਼ ਸਫਾਈ ਰੱਖ ਸਕਦੇ ਆਂ ਬਹੁਤ ਬਹੁਤ ਧੰਨਵਾਦ ਮੇਰਾ ਨਾਮ ਸਾਹਿਲ ਸਿੰਘ ਮੈਂ ਇਸ ਟਾਈਮ ਧਾਰੀਵਾਦ ਰੇਲਵੇ ਸਟੇਸ਼ਨ ਦੇ ਖੜਾ ਆਂ ਦੇ ਪਹਿਲੇ ਇਸੇ ਹਾਲਤ ਬਹੁਤ ਖਰਾਬ ਸੀ ਤੇ ਹੁਣ ਬਹੁਤ ਸਾਰ ਸੁਧਾਰ ਹੋਇਆ ਇਸ ਵਿੱਚ ਤੇ ਇਸ ਤੋਂ ਪਹਿਲਾਂ ਜਦੋਂ ਆਂ ਜਾਂਚ ਬਹੁਤ ਦਿੱਕਤ ਹੁੰਦੀ ਸੀ ਕਿ ਸੱਤਾਂ ਚੋਂਦੀਆਂ ਸੀ ਬਹੁਤ ਪ੍ਰੋਬਲਮ ਆਉਂਦੀ ਸੀ ਬਰਸਾਤ ਦੇ ਮੌਸਮ 'ਚ ਹੋਣ ਬਹੁਤ ਸੁਧਾਰ ਹੋਇਆ ਹੋਇਆ ਤੇ ਮੈਂ ਰੇਲ ਮੰਤਰੀ ਰਵਿੰਦੀਤ ਰਬਨੀਤ ਬਿੱਟੂ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਹੋਰ ਵਿੱਚ ਸੁਧਾਰ ਹੋਵੇ ਹੋ ਕਾਫੀ ਕੰਮ ਡਿਵੈਲਪਮੈਂਟ ਹੋਈ ਹੈ ਸਟੇਸ਼ਨ ਤੇ ਅੱਛਾ ਹੋ ਰਿਹਾ ਹੈ ਜੀ ਸਰ ਮੇਰਾ ਨਾਮ ਸੁਰਿੰਦਰ ਕੁਮਾਰ ਹੈ ਮੈਂ ਐਸਐਸ ਹੈ ਭਾਰੀਵਾਲ ਸਟੇਸ਼ਨ ਤੇ ਕਾਫੀ ਕੁਝ ਡਿਵੈਲਪਮੈਂਟ ਹੋ ਰਹੀ ਹੈ ਰੇਲਵੇ ਸਟੇਸ਼ਨ ਦੀ ਪਲੇਟਫਾਰਮ ਬਣ ਰਿਹਾ ਹੈ ਨਈ ਬਿਲਡਿੰਗ ਬਣ ਗਈ ਹੈ ਲੈਟਰਨ ਬਾਥਰੂਮ ਬਣ ਰਿਹਾ ਹੈ ਅ ਛੱਡ ਵੀ ਬਣ ਰਹੀ ਹੈ ਕਾਫੀ ਅੱਛੀ ਤਰ੍ਹਾਂ ਦਾ ਨਾਲ ਫੈਸਿਲਿਟੀ ਮਿਲ ਰਹੀ ਹੈ ਪਸੰਗਰਾ ਨੂੰ ਸਰ ਕਾਫੀ ਲੋਕਾਂ ਨੂੰ ਪਹਿਲਾਂ ਹਿੱਟਾਂ ਦਾ ਸਭਣਾ ਕਰਦਾ ਪੈਂਦਾ ਸੀ ਕਿ ਹੁਣ ਸਾਰਾ ਸਿਸਟਮ ਹੀ ਕੰਪਿਊਟਰਾਈਜ਼ਡ ਹੋ ਗਿਆ ਵਾ ਇਸ ਨੂੰ ਕਿਦੋਂ ਦੇਖਦੇ ਹਾਂ ਕੰਪਿਊਟਰਾਈਜ਼ਡ ਹੈ ਆਸਾਨ ਹੈ ਕੰਮ ਆਸਾਨ ਹੈ ਔਰ ਸੇਫ ਹੈ ਬਿਲਕੁਲ ਸੇਫ ਹੈ ਕੋਈ ਇਹਦੇ ਵਿੱਚ ਗਲਤੀ ਹੋਣ ਦੇ ਚਾਂਸਸ ਬਹੁਤ ਘੱਟ ਹੈ ਤੇ ਬਹੁਤ ਅੱਛਾ ਹੈ ਰੂਟੀਨ ਦੇ ਵਿੱਚ ਟ੍ਰੇਨਾਂ ਤਕਰੀਬਨ 12 13 ਆਪਣੀ ਹੈ ਹੋਰ 12 13 ਡਾਊਨ ਦੀ ਹੈ 12 13 ਫੇਰ ਹੈ ਦੋਨੋਂ ਪਾਸੇ ਅਪੀਲ ਇਹ ਹੀ ਕਰਨਾ ਚਾਹਾਂਗੇ ਕਿ ਸਟੇਸ਼ਨ ਆਪਣਾ ਆ ਆਪਣੇ ਘਰ ਦੀ ਤਰ੍ਹਾਂ ਰੱਖੋ ਸਫਾਈ ਰੱਖੋ ਕਿਉਂਕਿ ਦੇਖਿਆ ਲੋਕ ਗੰਦਬੋਧ ਪਾ ਜਾਂਦੇ ਆ ਉਹਦੇ ਲਈ ਸਭ ਬੜੀ ਦਿੱਕਤਾਂ ਆਉਂਦੀਆਂ ਆ ਸਟਾਫ ਘੱਟ ਹੈ ਇਹ ਹੀ ਅਪੀਲ ਹੈ ਕਿ ਸਟੇਸ਼ਨ ਤੇ ਆਣ ਸਾਫ਼ ਸੁਥਰੇ ਢੰਗ ਨਾਲ ਰਹਿਣ ਕਿ ਆਪਣੇ ਘਰ ਦੀ ਤਰ੍ਹਾਂ ਅੱਛਾ ਲੱਗੇਗਾ